ਕਰਦੇ ਹੋਏ ਇਸ ਤੋਂ ਬਾਅਦ ਪਹਿਲਾ ਡਰਮ ਦੇ ਉੱਪਰ ਮੁਨੀਰ ਅਲੀ, ਬੀਸੀਏ ਭਾਗ ਦੂਜਾ ਦਾ ਵਿਦਿਆਰਥੀ, ਹਾਊਸ ਨੂੰ ਰਿਪਰੈਜ਼ੈਂਟ ਕਰਦੀ ਹੋਈ ਸਾਡੇ ਬੇਨੜਾ ਦੇ ਤੋਂ ਬੌਬੀ, ਬੀਏ ਭਾਗ ਦੂਜਾ ਦਾ ਵਿਦਿਆਰਥੀ, ਆਪਣੇ ਹਾਊਸ ਨੂੰ ਰਿਪਰੈਜ਼ੈਂਟ ਕਰਦਾ ਹੋਇਆ। ਅਸੀਂ ਧੰਨਵਾਦ ਕਰਦੇ ਹਾਂ ਮੀਡੀਆ ਦਾ, ਬਹੁਤ ਹੀ ਸਤਿਕਾਰਯੋਗ ਨੇ ਸਾਰੇ ਜਿਹੜੇ ਸਾਡੀ ਕਵਰੇਜ। ਸੈਕੰਡ ਨੰਬਰ ਤੇ ਸ਼ਹੀਦ ਸੁਖਦੇਵ ਸਿੰਘ ਹਾਊਸ ਦੀ ਸੁਖਵੀਰ।
ਧੂਰੀ ਦੀ ਅੱਠਵੀਂ ਸਾਲਾਨਾ ਐਥਲੈਟਿਕ ਮੀਟ ਵਿੱਚ ਬਿਨਾਂ ਕਿਸੇ ਨਸ਼ੇ, ਬਿਨਾਂ ਕਿਸੇ ਭੇਦਭਾਵ ਦੇ ਖੇਡ ਭਾਵਨਾ ਨਾਲ ਖੇਡਾਂ ਅਤੇ ਕਾਲਜ ਦੀ ਸ਼ਾਨ ਲਈ ਭਾਗ ਲਵਾਂਗੇ।
Honorable Principal Doctor Harvinder ji, college faculty, Sarpanch Sahib Benra ji, ਬਾਕੀ ਸਾਰੇ ਮੌਜੂਦ ਪੱਤਰਕਾਰ ਸਾਹਿਬਾਨ, ਮੇਰੇ ਸਾਹਮਣੇ ਸਾਰੇ ਸਟੂਡੈਂਟਸ ਨੂੰ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਿੰਸੀਪਲ ਸਾਹਿਬ, ਸਾਡੀ ਸਰਕਾਰ ਦਾ ਮੇਨ ਮਨੋਰਥ ਹੀ ਐਜੂਕੇਸ਼ਨ, ਹੈਲਥ ਵੱਲ ਧਿਆਨ ਦੇਣਾ ਔਰ ਤੁਹਾਡੇ ਕਾਲਜ ਤੋਂ ਜੋ ਵੀ ਡਿਮਾਂਡਸ ਜਾਣਗੀਆਂ, ਮੰਨ ਕੇ ਚੱਲਿਆ ਜੇ ਇਸ ਹਲਕੇ ਦੇ ਲੋਕਾਂ ਨੇ, ਬੱਚਿਆਂ ਨੇ, ਸਾਰਿਆਂ ਨੇ ਰਲ ਕੇ ਇੱਥੋਂ ਮੁੱਖ ਮੰਤਰੀ ਚੁਣ ਕੇ ਭੇਜਿਆ, ਕੋਈ ਵਾਪਸ ਨਹੀਂ ਹੋਊਗੀ। ਆਪਾਂ ਐਡਵਾਂਸ ਕਾਲਜ ਨੂੰ ਕਿੰਨਾ ਵਧੀਆ ਕਰ ਸਕਦੇ ਹਾਂ, ਕਿੰਨਾ ਐਡਵਾਂਸ ਕਰ ਸਕਦੇ ਹਾਂ, ਇਹਦੇ ਲਈ ਪਲਾਨਿੰਗ ਕਰੀਏ ਔਰ ਇਹਨੂੰ ਆਪਾਂ ਪੰਜਾਬ ਦੇ ਚੋਟੀ ਦੇ ਕਾਲਜਾਂ ਦੇ ਬਰਾਬਰ ਕਿਵੇਂ ਖੜਾ ਕਰ ਸਕਦੇ ਹਾਂ, ਉਹਨਾਂ ਚੋਂ ਆਪਾਂ ਲੱਭ ਕੇ ਲਿਆਈਏ, ਉਹਨਾਂ 'ਚ ਕੀ ਫੈਸਿਲਿਟੀਆਂ ਨੇ, ਸਾਡੇ ਕੋਲ ਕੀ ਨਹੀਂ ਹੈਗੀਆਂ। ਵੈਸੇ ਸਾਰੇ ਪੰਜਾਬ ਲਈ ਉਹਨਾਂ ਦੀ ਕਲਮ ਨਹੀਂ ਰੁਕਦੀ। ਜਦੋਂ ਪੈਸਾ ਵਿਕਾਸ ਦੇ ਕੰਮਾਂ 'ਚ, ਇਹੋ ਜਿਹੇ ਕੰਮਾਂ 'ਚ ਖਰਚ ਹੁੰਦਾ, ਤਾਂ ਮਾਨ ਸਾਹਿਬ ਹਮੇਸ਼ਾ ਪ੍ਰਾਇਓਰਟੀ ਤੇ ਕਰਦੇ ਆ। ਔਰ ਜਿੰਨੇ ਸਟੂਡੈਂਟਸ ਬੈਠੇ ਆ, ਤੁਹਾਨੂੰ ਸਾਰਿਆਂ ਨੂੰ ਵੀ ਇਹੀਓ ਬੇਨਤੀ ਕਰਾਂਗਾ, ਸਾਰਿਆਂ ਨੇ ਰਲ ਕੇ ਆਪਾਂ ਇੱਕ ਨਵਾਂ ਪੰਜਾਬ, ਜੋ ਮੁੱਖ ਮੰਤਰੀ ਸਾਹਿਬ ਸੁਪਨਾ ਸਿਰਜਦੇ ਆ, ਸੋਚਦੇ ਆ, ਆਪਾਂ ਸਾਰਿਆਂ ਨੇ ਰਲ ਕੇ ਪੂਰਾ ਕਰਨਾ।
ਸਾਡੇ ਫਾਊਂਡਰ ਪ੍ਰਿੰਸੀਪਲ ਡਾਕਟਰ ਅਮਰਜੀਤ ਸਿੰਘ ਸਿੱਧੂ, ਜਿਨ੍ਹਾਂ ਨੇ ਕਾਲਜ ਦੋ ਹਜ਼ਾਰ ਸੋਲਾਂ 'ਚ ਸਟੈਬਲਿਸ਼ ਕੀਤਾ। ਅ, ਸਭ ਬੇਨੜਾ ਪਿੰਡ ਦੇ ਸਰਪੰਚ ਗੋਪਾਲ ਕ੍ਰਿਸ਼ਨ ਪੰਨੀ ਜੀ, ਤੇ ਪਿੰਡ ਦੀ ਪੰਚਾਇਤ ਅਤੇ ਪ੍ਰੈਸ ਦੇ ਮੇਰੇ ਸਾਥੀ ਦੋਸਤ ਜਿਨ੍ਹਾਂ ਨੇ ਇਹ ਬਹੁਤ ਵਧੀਆ ਕਵਰੇਜ ਕੀਤੀ। ਅਸੀਂ ਅੱਠਵੀਂ ਸਾਲਾਨਾ ਐਥਲੈਟਿਕ ਮੀਟ ਲਈ ਇੱਥੇ ਅਸੀਂ ਅੱਜ ਓਨੀ ਹੀ ਪੋਜ਼ੀਟਿਵ ਐਨਰਜੀ ਨਾਲ ਬੱਚੇ ਵਿਦਿਆਰਥੀ ਇੱਥੇ ਇਕੱਠੇ ਹੋਏ ਆ, ਕਲਰਫੁਲ ਤਰੀਕੇ ਨਾਲ ਪਾਰਟੀਸਪੇਟ ਕਰਨ 'ਚ ਇਹਨਾਂ 'ਚ ਬਹੁਤ ਜ਼ਿਆਦਾ ਮੋਟੀਵੇਸ਼ਨ ਹੈ। ਤਾਂ ਵਿਦਿਆਰਥੀਆਂ ਲਈ ਇਹ ਬੜਾ ਵਧੀਆ ਹੋਇਆ ਕਿ ਕੱਲ੍ਹ ਮੌਸਮ ਠੰਡਾ ਹੋ ਗਿਆ, ਜਿਹਦੇ ਕਰਕੇ ਇਹਨਾਂ ਨੂੰ ਪਾਰਟੀਸਪੇਟ ਕਰਨਾ ਬਹੁਤ ਸੌਖਾ ਹੋ ਗਿਆ। ਮੈਂ ਜਿਹੜੇ ਸਪੈਸ਼ਲ ਜਿਹੜੇ ਸਾਡੇ ਮੁੱਖ ਮਹਿਮਾਨ ਨੇ ਸਰਦਾਰ ਦਲਬੀਰ ਸਿੰਘ ਢਿੱਲੋਂ ਜੀ, ਉਹਨਾਂ ਨੂੰ ਜੀਓ ਆਇਆਂ ਆਖਦਾ, ਇਸ ਲਈ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਸੁਨੇਹੇ ਨੂੰ ਕਬੂਲ ਕੀਤਾ। ਬਹੁਤ ਕੁਝ ਸੀਗਾ ਜੋ ਸਰਕਾਰ ਵੱਲੋਂ ਅਸੀਂ ਚਾਹੁੰਦੇ ਸੀ ਕਿ ਕਾਲਜ ਦੇ ਵਿਦਿਆਰਥੀਆਂ ਲਈ ਕੁਝ ਨਵਾਂ, ਕੁਝ ਬਿਲਡਿੰਗ ਦੀ ਲੋੜਾਂ ਨੇ, ਬਹੁਤ ਬੇਸਿਕ ਜਿਹੀਆਂ ਲੋੜਾਂ ਨੇ। ਉਹ 'ਚੋਂ ਪਹਿਲਾ ਸਟੈਪ ਇਹਨਾਂ ਨੇ ਆਪਣੇ ਲਈ ਬਹੁਤ ਵੱਡਾ ਕਿ ਕੰਪਿਊਟਰ ਲੈਬ ਸਾਡੇ ਕੋਲੇ ਨਹੀਂ ਸੀ, ਉਹਦੇ ਲਈ ਇਹਨਾਂ ਨੇ ਕੰਪਿਊਟਰ ਦਾ ਪ੍ਰਬੰਧ ਕਰ ਦਿੱਤਾ। ਲਗਭਗ ਚਲੋ ਥੋੜ੍ਹੇ ਦਿਨਾਂ 'ਚ ਸਾਡੇ ਕੋਲੇ ਕੰਪਿਊਟਰ ਆ ਜਾਣਗੇ। ਵਿਦਿਆਰਥੀਓ, ਇਹਦੇ ਲਈ ਪਹਿਲਾਂ ਇੱਕ ਤਾੜੀਆਂ ਮਾਰ ਦਿਓ ਕਿ ਸਾਡੇ ਲਈ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਉਹ ਪੂਰਾ ਹੋਇਆ। ਉਸ ਤੋਂ ਬਾਅਦ ਜਿਹੜੇ ਅਗਲੇ ਨੇ, ਸਾਡੀ ਬਿਲਡਿੰਗ ਦੀ ਕਮੀ ਆ, ਕੰਟੀਨ ਸਾਡੇ ਕੋਲ ਨਹੀਂ ਹੈਗੀ, ਲਾਇਬ੍ਰੇਰੀ ਸਾਡੇ ਕੋਲ ਨਹੀਂ ਹੈਗੀ, ਜਿਹੜੀ ਬੇਸਿਕ ਚੀਜ਼ਾਂ ਹਰ ਕਾਲਜ ਦੀ ਤੋਂ ਬਿਨਾਂ ਕਾਲਜ ਚੱਲਦਾ ਹੀ ਨਹੀਂ ਗਾ, ਉਹ ਸਾਡੇ ਕੋਲੇ ਕਮੀ ਸੀਗੀ। ਉਹ ਇਹਨਾਂ ਨਾਲ ਗੱਲਬਾਤ ਕੀਤੀ ਹੈ। ਇਹਨਾਂ ਨੇ ਬੜੇ ਪੋਜ਼ੀਟਿਵ ਤਰੀਕੇ ਨਾਲ, ਬੜੇ ਵਧੀਆ ਤਰੀਕੇ ਨਾਲ ਇਹਨਾਂ ਨੇ ਨਾਲ ਦੀ ਨਾਲ ਬੈਠੇ ਹੀ ਡਿਊਟੀ ਲਗਾਈ ਕਿ ਇਹ ਆਪਾਂ ਕੰਮ ਕਰਨਾ ਜਲਦੀ ਤੋਂ ਜਲਦੀ, ਕਿ ਜਦੋਂ ਵੀ ਸੀ ਐਮ ਸਾਹਿਬ ਇਹ ਵਿਜਿਟ ਆ ਰਹੀ ਹੈ, ਹੋ ਸਕਦਾ ਕਿ ਉਹਦੇ 'ਚ ਸਾਡੇ ਲਈ ਇੱਕ ਬਹੁਤ ਵੱਡੀ ਅਨਾਉਂਸਮੈਂਟ ਹੋਵੇ। ਮੈਂ ਇਹਨਾਂ ਦਾ ਉਹਦੇ ਲਈ ਬਹੁਤ ਧੰਨਵਾਦ ਆ, ਰਿਣੀ ਆ ਇਹਨਾਂ ਦਾ ਕਿ ਇਹਨਾਂ ਨੇ ਸਾਡੇ ਕਾਲਜ ਲਈ ਇੰਨਾ ਵੱਡਾ ਐਫਰਟ ਨਾਲ ਦੀ ਨਾਲ ਹੀ ਸਟਾਰਟ ਕੀਤਾ। ਇਸ ਤੋਂ ਇਲਾਵਾ ਜਿਹੜੇ ਬਾਕੀ ਮੇਰੇ ਸਪੈਸ਼ਲ ਮਹਿਮਾਨ ਅੱਜ ਆਏ ਆ, ਜਿਨ੍ਹਾਂ ਨੂੰ ਅਸੀਂ ਬੁਲਾਇਆ ਇਸ ਲਈ ਤੇ ਉਹਨਾਂ ਨੇ ਆਪਣਾ ਟਾਈਮ ਕੱਢਿਆ, ਮੈਂ ਸਾਰਿਆਂ ਨੂੰ ਜੀਓ ਆਇਆਂ ਆਖਦਾ, ਸਾਰਿਆਂ ਦਾ ਧੰਨਵਾਦ ਬਹੁਤ ਬਹੁਤ ਤੇ thank you, thank you ਬੇਟਾ।
ਓਏ ਪਿੱਛੇ ਹੋ ਜਾਓ ਹੁਣ, ਪਿੱਛੇ ਹੋ, ਪਿੱਛੇ ਨੂੰ ਝੁਕ ਜਿਓ, ਪਿੱਛੇ ਨੂੰ, ਪਿੱਛੇ ਨੂੰ ਝੁਕ ਜਿਓ ਸਾਰੇ, ਨਾਲ ਹੀ ਲਮਕ ਜਿਓ, ਲਮਕ ਜਿਓ, ਕੋਈ ਨਹੀਂ ਡਿੱਗਦਾ। ਉਹ ਬੂਟ ਉਧਰ
ਦੋਨੋਂ ਟੀਮਾਂ ਬੜੇ ਜੋਸ਼ ਦੇ ਨਾਲ, ਪਤਾ ਲੱਗਦਾ ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈ। ਦੋਨੋਂ ਟੀਮਾਂ ਦੇ ਵਿੱਚ ਬੜਾ ਹਾਰ ਜਿੱਤ ਖੇਡ ਦੇ ਜ਼ਿੰਦਗੀ ਦੇ ਦੋ ਪਹਿਲੂ ਨੇ ਜੋ ਬਰਾਬਰ ਬਰਾਬਰ ਚੱਲਦੇ ਨੇ ਕਿ ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ। ਤੋ ਜਿੱਤਣ ਦੀ ਖੁਸ਼ੀ ਤੇ ਹਾਰਨ ਤੇ ਮਾਯੂਸ ਨਹੀਂ ਹੋਣਾ, ਇਹ ਪੱਖ ਨੇ ਜ਼ਿੰਦਗੀ।
ਹੋਲਡ ਕਰ ਲਓ, ਨਹੀਂ ਖਿੱਚਿਆ ਜਾਊਗਾ।
ਇੱਕ ਵਾਰ ਫੇਰ ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈ। ਬੜਾ ਜ਼ਬਰਦਸਤ ਜ਼ੋਰ ਭਰਪੂਰ ਮੁਕਾਬਲਾ।
ਮੁਕਾਬਲੇ ਦਾ।
ਸੋ ਝੰਡਾ ਲਹਿਰਾਉਣ ਦੀ ਰਸਮ। ਹਵਾਦਾਰੀ ਪਤੰਗ ਜੋ ਦੇ ਨਾਲ ਹੀ ਜਿਹੜੇ ਪਾਣੀਆਂ ਚ ਲੋਕੀ ਦੇ ਕਾਰਨ ਉਹ ਪਾਣੀ ਅਸੀਂ ਪੱਟੇ ਹੋਏ ਆ, ਫਿਰ ਕੱਢ ਨੇ ਰਿਕਾਰਡ ਪੈਦਾ ਕੀਤੇ ਹੋਏ ਆ। ਸੋ ਪੰਜਾਬੀਆਂ ਨੇ ਦੁਨੀਆ ਭਰ ਦੇ ਵਿੱਚ ਰਿਕਾਰਡ ਨੇ ਜਿਹੜੇ ਖੇਡਾਂ ਦੇ ਖੇਤਰ ਦੇ ਵਿੱਚ ਪੈਦਾ ਕੀਤੇ ਹੋਏ ਨੇ, ਚਾਹੇ ਉੱਡਣਾ ਸਿੱਖ ਮਿਲਖਾ ਸਿੰਘ ਹੋਵੇ, ਚਾਹੇ ਤੀਰ ਅੰਦਾਜ਼ੀ ਹੋਵੇ, ਚਾਹੇ ਜੈਵਲਿਨ ਥਰੋ ਹੋਵੇ, ਚਾਹੇ ਹਾਕੀ ਹੋਵੇ, ਕ੍ਰਿਕਟ ਹੋਵੇ, ਵਰਲਡ ਕੱਪ ਹੋਵੇ ਕ੍ਰਿਕਟ ਦਾ ਚਾਹੇ, ਉਹ ਅਸੀਂ ਆਪਣੇ ਨਾਮ ਕੀਤੇ ਹੋਏ ਨੇ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੇਵਾਦਾਰ ਨਵਦੀਪ ਸਿੰਘ ਨਵਾਬਪੁਰ ਜੀ ਦਾ ਕਿ ਉਹਨਾਂ ਨੇ
ਆਪਣੇ ਧਰਮ ਤੇ ਵੀ ਕਹਿਣਾ, ਸਾਨੂੰ ਨਾ ਅਸੀਂ ਲੋਕ ਕੀ ਕਰਦੇ ਆ, ਆਪਣੀਆਂ ਸਭਾ ਸੁਸਾਇਟੀਆਂ 'ਚ ਮਾੜੀ ਜਿਹੀ ਪ੍ਰਧਾਨਗੀ ਦੀ ਲੜਾਈ ਹੋਈ, ਮੰਦਰ ਜਾ ਕੇ ਅੱਗ ਬਣਾ ਲੈਂਦੇ ਆ। ਨਹੀਂ ਦੋਸਤੋ, ਭਰਾਵੋ, ਮੈਂ ਇੱਕ ਗੱਲ ਤੁਹਾਨੂੰ ਰਿਕਵੈਸਟ ਕਰਾਂਗਾ, ਮੰਦਰ ਸਾਡੇ ਭਗਵਾਨ ਇੱਕ ਨੇ, ਦੋ ਚ ਨੇ, ਇੱਕੋ ਹੀ ਗੱਲ ਹੈ। ਸੁਬਾਹ ਸ਼ਾਮ ਜਾਣਾ ਹੈ, ਦਸ ਮਿੰਟ ਪਹਿਲਾਂ ਪਿੱਛੋਂ ਦਰਸ਼ਨ ਹੋ ਜਾਣੇ ਨੇ ਜਦੋਂ ਅਸੀਂ ਜਾਣਾ ਹੈਗਾ। ਪਰ ਅੱਜ ਸਾਡੇ ਸੂਬੇ ਨੂੰ, ਸਾਡੇ ਦੇਸ਼ ਨੂੰ ਅੱਛੀਆਂ ਸੰਸਥਾਵਾਂ ਦੀ ਲੋੜ ਹੈ, ਅੱਛੇ ਮੈਡੀਕਲ ਸਿਸਟਮ ਦੀ ਲੋੜ ਹੈ। ਇੱਕ ਹੋਰ ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਚਾਹੂੰਗਾ, ਜਿਵੇਂ ਮੈਂ ਪਹਿਲਾਂ ਕਿਹਾ ਵੀ ਤੁਹਾਡੀ ਉਮਰ ਇਸ ਤਰ੍ਹਾਂ ਦੀ ਹੈ, ਭੁਲੇਖਿਆਂ 'ਚ ਫਸ ਕੇ ਕਈ ਵਾਰੀ ਗਲਤ ਰਸਤੇ ਤੁਰ ਪੈਂਦੇ ਹਾਂ, ਨਸ਼ੇ ਦਾ ਰਸਤਾ। ਆਪਣੀ ਜ਼ਿੰਦਗੀ ਨੂੰ ਅਸੀਂ ਬਰਬਾਦੀ ਤੇ ਲੈ ਜਾਂਦੇ ਹਾਂ। ਇਕੱਲੀ ਆਪਣੀ ਜ਼ਿੰਦਗੀ ਨੂੰ ਨਹੀਂ, ਤੁਹਾਡੇ ਮਾਲਕ ਦੇਖੋ, ਤੁਹਾਡੇ ਮਾਂ-ਬਾਪ ਦੇ ਕਿਸ ਤਰ੍ਹਾਂ ਪਤਾ ਨਹੀਂ ਕਿਵੇਂ ਕਿੰਨੀਆਂ ਮਿਹਨਤਾਂ ਕਰਕੇ ਤੁਹਾਡੀਆਂ ਫੀਸਾਂ ਭਰ ਰਹੇ।
ਸੋ ਵੱਡੀ ਤੌਰ ਤੇ।
ਰਸਤਾ ਹੀ ਨਹੀਂ। ਹੁਣ ਤੁਹਾਡੀ ਉਮਰ ਹੈ ਸਮਝ ਦੀ, ਸਮਝਣ ਦੀ, ਅੱਗੇ ਵਧਣ ਦੀ। ਔਰ ਤੱਕ ਇੱਕ ਹੋਰ ਵੀ ਗੱਲ ਮੈਂ ਤੁਹਾਨੂੰ ਨਾਲ ਨਾਲ ਐਜੂਕੇਸ਼ਨ ਪ੍ਰਤੀ ਕਹਿਣੀ ਚਾਹੂੰਗਾ। ਅੱਜ ਜ਼ਮਾਨਾ ਚੇਂਜ ਹੋ ਗਿਆ, ਹੁਣ ਜਿਵੇਂ ਸਪੋਰਟਸ ਮੀਟ ਹੈ, ਇਹ ਡਰਨ ਦੀ ਲੋੜ ਨਹੀਂ ਵੀ ਮੇਰੇ ਦੇ ਨੰਬਰ ਹੀ ਅੱਸੀ ਪਰਸੈਂਟ ਰਹਿ ਗਏ ਜਾਂ ਸੱਤਰ ਰਹਿ ਗਏ ਜਾਂ ਸੱਠ ਰਹਿ ਗਏ। ਸਪੋਰਟਸ ਵੀ ਬਹੁਤ ਕੁਝ ਚੀਜ਼ਾਂ ਸਿਖਾਉਂਦੀ ਹੈ। ਹਰ ਸਟਰੀਮ ਦੇ ਵਿੱਚ ਰਸਤੇ ਨੇ ਅਲੱਗ-ਅਲੱਗ ਤਰੱਕੀਆਂ ਤੇ ਜਾਣ ਦੇ। ਤੁਹਾਡਾ।